ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਸਥਾਨ ਦੇ ਹਨੂੰਮਾਨਗੜ੍ਹ ਦੇ ਵਿੱਚ ਜੋ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਦੇ ਵਿੱਚ ਜੋ ਕੱਲ੍ਹ ਹਿੰਸਕ ਘਟਨਾ ਜਿਹੜੀ ਆ ਵਾਪਰੀ ਆ, ਉਹਦੇ ਵਿੱਚ 80 ਦੇ ਕਰੀਬ ਜਿਹੜੇ ਲੋਕ ਜਿਹੜੇ ਜ਼ਖਮੀ ਹੋ ਗਏ ਨੇ ਸੰਗਤਾਂ। ਸੋ ਕੋਈ ਇਸ ਨੂੰ ਸਰਕਾਰ ਵੱਲੋਂ, ਬੀਜੇਪੀ ਆਰਐਸਐਸ ਵੱਲੋਂ ਸਾਜ਼ਿਸ਼ ਦੇ ਅਧੀਨ ਹਮਲਾ ਕੀਤਾ, ਕਬਜ਼ਾ ਕਰਨ ਦੀ ਗੱਲ ਦੱਸ ਰਹੇ ਨੇ। ਕੋਈ ਕਹਿੰਦੇ ਨੇ ਵੀ ਇਹ ਗੋਲਕ ਦਾ ਮਸਲਾ ਹੈ, ਕੋਈ ਕਹਿੰਦੇ ਵੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ ਪੁਰਾਣਾ ਮਸਲਾ ਆ। ਸੋ ਜੋ ਕੁਝ ਵੀ ਹੈ, ਇਹਦੇ ਵਿੱਚ ਜਿਹੜੀ ਆ ਸਿੱਖਾਂ ਦਾ ਅਕਸ ਬਹੁਤ ਖਰਾਬ ਹੋਇਆ ਆ। ਇਹਦੇ ਵਿੱਚ ਬਹੁਤ ਜ਼ਿਆਦਾ ਸਾਡੀ ਜਿਹੜੀ ਆਣ ਸ਼ਾਨ ਤੇ ਜਿਹੜੀ ਸਿੱਖੀ ਦੀ ਮਰਿਆਦਾ ਵਾ, ਸਾਡਾ ਸਤਿਗੁਰ ਸੱਚੇ ਪਾਤਸ਼ਾਹ ਦਾ ਸਿਧਾਂਤ ਆ, ਉਹਨੂੰ ਬਹੁਤ ਢਾਹ ਲੱਗਦੀ ਹੈ। ਜਿਹੜੇ ਜਿਹੜੇ ਉੱਥੇ ਸੰਗਤਾਂ ਆ, ਉਹਨਾਂ ਦਾ ਕੀ ਕਸੂਰ ਸੀ? ਕਿਉਂ ਉਹਨਾਂ ਨੂੰ ਮਾਰ ਕਟਾਈ ਕੀਤੀ ਗਈ? ਬੀਬੀਆਂ ਭੈਣਾਂ ਮਾਤਾਵਾਂ ਦੇ ਨਾਲ ਕਿਉਂ ਬਦਸਲੂਕੀ ਕੀਤੀ ਗਈ? ਸੋ ਇਹ ਅਤੀ ਨਿੰਦਣ ਯੋਗ ਜਿਹੜੀ ਇਹ ਘਟਨਾ ਆ। ਸੋ ਮੈਂ ਇਹਦੇ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ, ਨਿਹੰਗ ਸਿੰਘ ਦਲ ਪੰਥਾਂ ਨੂੰ ਤੇ ਸਮੂਹ ਜਥੇਬੰਦੀਆਂ ਪੰਥ ਦਰਦੀਆਂ ਨੂੰ ਇਕੱਤਰ ਹੋ ਕੇ ਮੈਂ ਬੇਨਤੀ ਕਰਦਾ ਆ ਵੀ ਸਾਂਝੇ ਰੂਪ ਦੇ ਵਿੱਚ ਕੋਈ ਇਹੋ ਜਿਹਾ ਗੁਰਮਤਾ ਕਰਕੇ ਇਸ ਘਟਨਾ ਦੇ ਉੱਤੇ ਫੌਰੀ ਰੂਪ ਦੇ ਉੱਤੇ ਕੋਈ ਸਖਤ ਕਾਰਵਾਈ ਕੀਤੀ ਜਾਵੇ ਤੇ ਸੋ ਮੋਟਿਵ ਲਿਆ ਜਾਵੇ ਵੀ ਇਸ ਘਟਨਾ ਦੀ ਪੂਰੀ ਨਿਰਧਾਰਤ ਰੂਪ ਦੇ ਵਿੱਚ ਪੂਰੀ ਜਾਂਚ ਕਰਕੇ ਵੀ ਕਿਉਂ ਹੋਈ ਹੈ, ਕਾਰਨ ਲੱਭ ਕੇ, ਸੋ ਇਹਦੇ ਤੇ ਜਿਸ ਵੀ ਧਿਰ ਵੱਲੋਂ ਘਟਨਾ ਨੂੰ ਅੰਜਾਮ ਦਿੱਤਾ ਗਿਆ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇਹੋ ਜਿਹੀਆਂ ਘਟਨਾਵਾਂ ਸਾਡੇ ਸਿੱਖਾਂ ਦੇ ਅਕਸ ਨੂੰ ਖਰਾਬ ਕਰਦੀਆਂ ਨੇ। ਸਰਕਾਰਾਂ ਨੂੰ ਵੀ ਫਾਇਦਾ ਮਿਲਦਾ ਆ, ਕਿਉਂਕਿ ਸਰਕਾਰਾਂ ਇਹ ਨੈਰੇਟਿਵ ਬਿਲਟ ਕਰਦੀਆਂ ਨੇ ਵੀ ਸਿੱਖ ਜਿਹੜੇ ਆਪਸ ਦੇ ਵਿੱਚ ਆਪਣੀਆਂ ਪੱਗਾਂ ਲਾਹੁੰਦੇ ਨੇ। ਬੇਸ਼ੱਕ ਸਾਜ਼ਿਸ਼ ਇਹ ਭਾਵੇਂ ਸਰਕਾਰ ਦੀ ਪਿੱਛੋਂ ਹੋਵੇ, ਪਰ ਇਸ ਸਮੇਂ ਜਿਹੜੀ ਇਹ ਢਾਹ ਜਿਹੜੀ ਸਿੱਖਾਂ ਨੂੰ ਆਪਸ ਦੇ ਵਿੱਚ ਲਾਉਣ ਦੀ ਜਿਹੜਾ ਨੈਰੇਟਿਵ ਬਿਲਟ ਜਿਹੜੀਆਂ ਸਰਕਾਰਾਂ ਕਰਦੀਆਂ ਨੇ। ਸੋ ਸਿੱਖੋ, ਇਸ ਸਾਜ਼ਿਸ਼ ਤੋਂ ਜਾਗਰੂਕ ਹੋਈਏ। ਆਓ ਸਾਂਝੇ ਰੂਪ ਦੇ ਵਿੱਚ ਇਸ ਗੁਰਧਾਮਾਂ ਦੀ ਆਣ ਸ਼ਾਨ ਤੇ ਕਾਇਮ ਰੱਖਣ ਲਈ ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਜਿਹੜੀ ਆ, ਉਹਨੂੰ ਜਿਹੜਾ ਵਾ ਮੁੜ ਸੁਰਜੀਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
प्रवेश करके।
आज सुबह 3 बजे गोलूवाला गुरुद्वारा मेहताब सिंह साहब में कुछ व्यक्ति, जो पूर्व में इनका विवाद चल रहा था, उसी संदर्भ में 3 बजे कुछ लोगों ने प्रवेश किया, जिसके कारण विवाद की स्थिति उत्पन्न हुई। इसमें कुछ पाँच सात आदमी इंजर्ड हुए हैं, जिनको प्राथमिक उपचार दिलाया गया है और इस संदर्भ में मुकदमा दर्ज किया जा रहा है। जिसने भी जो गलती की है, गैर कानूनी कार्रवाई की है, उसके खिलाफ सख्त कार्रवाई की जाएगी। मुकदमा दर्ज करके और जो भी आरोपी हैं, उनको गिरफ्तार करके उचित न्यायोचित कार्रवाई की जाएगी। सभी से अपील की जाती है कि वो प्रशासन का सहयोग करें और शांति बनाए रखें।